ਪਿਆਰ ਭਰੀ ਸਤਿ ਸ਼੍ਰੀ ਅਕਾਲ ਫੇਸਬੁੱਕ YouTube ਵਾਲਿਆਂ ਨੂੰ ਕਹਿੰਦੇ ਐਡ ਲਾਉਣੀ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਅਠਾਨਵੇਂ ਇੱਕ ਅੜਤਾਲੀ ਸੰਤਾਲੀ ਛੇ ਸਤਾਨਵੇਂ ਨੰਬਰ 'ਤੇ। ਤੇ ਵੀਰੇ ਆਪਾਂ ਇੱਕ ਟਰਾਲਾ ਲੈ ਕੇ ਆਏ, ਦੂਜੇ ਟਰੈਕਟਰ ਆ ਤੇ ਮਹਿੰਗੇ ਵੀ ਤੇ ਸਸਤੇ ਵੀ ਆ। ਤੇ ਕਿਹੋ ਜਿਹਾ ਮਾਡਲ ਗੁੜ ਪਾਉਂਗੇ ਜਾਂ ਮਿੱਠਾ? ਵੀਰੇ ਗਿਆਰਾਂ ਛੇ ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰੇ ਸੰਪਰਕ ਕਰ ਲਓ। ਗਿਆਰਾਂ ਫੁੱਟਾ ਲੰਮਾ ਤੇ ਛੇ ਫੁੱਟ ਚੌੜਾ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਦਸ ਨਟੀ ਹੱਬ ਆ, ਦਸ ਇੰਚੀ ਗੱਟ ਇਹਦਾ, ਚਾਰ ਇੰਚੀ ਬੱਤੇ ਆ ਤੇ ਪੂਰਾ ਵਧੀਆ ਟਰਾਲਾ ਲਿਫਟ ਵਾਲਾ। ਤੇ ਰੇਟ ਹੈਗਾ ਇੱਕ ਲੱਖ ਪਚਵੰਜਾ ਹਜ਼ਾਰ, ਮੌਕੇ 'ਤੇ ਮਾਨ ਪ੍ਰਦਾਨ ਕਰ ਦੇਣਗੇ। ਸਾਢੇ ਤਿੰਨ ਫੁੱਟ ਬੈੱਡ ਆ, ਸਵਾ ਦੋ ਫੁੱਟ ਵਾੜ ਆ ਤੇ ਦਸ ਨਟੀ ਹੱਬ ਆ, ਦਸ ਇੰਚੀ ਦਾ ਗੱਟ ਆ। ਬਹੁਤ ਵਧੀਆ ਟਰਾਲਾ ਦੋ ਹਜ਼ਾਰ ਚੌਵੀ ਮਾਡਲ ਤੇ ਫਰਸ਼ ਦੇ ਵਿੱਚ ਕੋਈ ਜੋੜ ਛੋੜ ਨਹੀਂ, ਇੱਕੋ ਜੋੜ ਵਾਲੀ ਫਰਸ਼ ਆ ਤੇ ਬਹੁਤ ਘੱਟ ਸੜਕਾਂ ਉੱਚੀਆਂ ਟਰਾਲੇ ਦੀਆਂ, ਸਹੂਲਤਾਂ ਬਹੁਤ ਆ ਵਿੱਚ। ਤੇ ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ ਤੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇੱਕ ਲੱਖ ਪਚਵੰਜਾ ਹਜ਼ਾਰ ਮੰਗ ਕਰਦਾ, ਮੌਕੇ 'ਤੇ ਮਾਣ ਤਾਣ ਕਰ ਦੂਗਾ। ਗਿਆਰਾਂ ਛੇ ਦਾ ਟਰਾਲਾ ਬਿਲਕੁਲ ਨਵਾਂ ਟਰਾਲਾ ਬਣਾ ਕੇ ਲਿਆਇਆ, ਦੋ ਹਜ਼ਾਰ ਚੌਵੀ ਮਾਡਲ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ, ਟਾਇਰਾਂ ਬਾਰੇ ਲੈਣੀ, ਕਾ ਕਾਹੇ ਬਾਰੇ ਲੈਣੀ ਆ, ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਸਾਰੀ ਵੀਡੀਓ ਵੇਖ ਕੇ ਸਕਿੱਪ ਨਾ ਕਰਿਓ, ਸਿਰੇ ਤਾਈਂ ਭਰਾ ਬਣ ਕੇ ਤੁਹਾਡੇ ਭਰਾਵਾਂ ਦੇ ਸਿਰ 'ਤੇ ਚੈਨਲ ਚੱਲਣਾ। ਅੱਗੇ ਬੋਲਟ ਆ, ਬਹੁਤ ਕੁਛ ਆ ਵੀਰੇ। ਬੋਲਟ ਮੋਟਰਸਾਈਕਲ ਆ, ਬਹੁਤ ਵਧੀਆ ਬੋਲਟ ਕਿ ਦੋ ਹਜ਼ਾਰ ਸੋਲਾਂ ਮਾਡਲ ਆ, ਬਹੁਤ ਘੱਟ ਚੱਲਿਆ, ਕਿਤੋਂ ਝਰੀਟ ਨਹੀਂ ਆਈ ਬੋਲਟ ਨੂੰ, ਨੀਰਾ ਇਹ ਬੋਲਟ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਸੋਲਾਂ ਮਾਡਲ ਬੋਲਟ ਆ ਤੇ ਵਧੀਆ ਲਾਈਟ ਪਾਈ ਵੀ ਆ, ਨੰਬਰ ਪਲੇਟਾਂ ਲੱਗੀਆਂ, ਸਭ ਕੁਝ ਵਧੀਆ ਓਕੇ ਬੋਲਟ ਆ। ਇੱਕ ਰੁਪਈਆ ਲਾਉਣ ਦੀ ਲੋੜ ਨਹੀਂ, ਬਿਲਕੁਲ ਚਾ ਨਵੇਂ ਟਾਇਰ ਆ ਟਰਾਲਾ ਇਹਦੇ ਦੂਜੇ ਦੇ ਬੋਲਟ ਦੇ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਹੈਗਾ, ਰੇਟ ਦੱਸਿਆ ਨਹੀਂ, ਤੁਸੀਂ ਰੇਟ ਫੋਨ ਲਾ ਕੇ ਪੁੱਛ ਸਕਦੇ ਆ। ਦੋ ਹਜ਼ਾਰ ਸੋਲਾਂ ਮਾਡਲ ਬੋਲਟ ਆ ਤੇ ਰੇਟ ਫੋਨ 'ਤੇ ਪੁੱਛ ਸਕਦੇ, ਰੇਟ ਨਹੀਂ ਦੱਸਿਆ ਵੀਰ ਨੇ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ, ਫੋਟੋਆਂ ਮੰਗਾ ਸਕਦੇ ਆ ਵੀਰ ਤੋਂ ਤੇ ਏਰੀਆ ਪੁੱਛ ਸਕਦੇ ਆ ਕਿਹੜਾ ਏਰੀਆ, ਵੀਰ ਨੇ ਏਰੀਆ ਵੀ ਨਹੀਂ ਦੱਸਿਆ। ਤੇ ਕੋਕਾ ਪੀਸ ਬੋਲਟ ਆ, ਸਿੱਧਾ ਹੀ ਮੈਂ ਫੋਟੋਆਂ ਪਾ ਕੇ ਉੱਤੇ ਮਾਡਲ ਪਾ ਦਿੱਤਾ, ਮੈਨੂੰ ਕਹਿੰਦਾ ਐਡ ਲਾ ਦੀ। ਚਾਰ ਸੌ ਪਝੱਤਰ ਟਰੈਕਟਰ ਆ, ਦੋ ਹਜ਼ਾਰ ਨੌ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਨੌ ਮਾਡਲ ਆ ਤੇ ਇੰਜਣ ਗੇਅਰ ਦਾ ਓਕੇ ਆ, ਟਾਇਰ ਟਰੈਕਟਰ ਦੇ ਸੱਤਰ ਪਝੱਤਰ ਪੈਸੇ ਆ ਚਾਰੇ ਹੀ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਘੱਟ ਟਰੈਕਟਰ ਚੱਲਿਆ, ਪੂਰਾ ਸਾਫ਼ ਪਿਆ, ਨੀਰਾ ਹੀ ਰੰਗ ਆ ਟਰੈਕਟਰ ਦਾ। ਤੇ ਤੁਸੀਂ ਟਾਇਰਾਂ ਦੀ ਲੋਕੇਸ਼ਨ ਵੇਖ ਸਕਦੇ ਆ, ਪੈਰਦਾਨਾਂ ਦਾ ਰੰਗ ਵੇਖ ਸਕਦੇ ਆ, ਕਿੰਨਾ ਕੁ ਟਰੈਕਟਰ ਚੱਲਿਆ ਵਾ। ਦੋ ਹਜ਼ਾਰ ਨੌ ਮਾਡਲ ਟਰੈਕਟਰ ਆ ਤੇ ਰੇਟ ਹੈਗਾ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਹੋ।
ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕੋਈ ਮਰਗਾੜ ਸ਼ਿਕਾਰ ਨਹੀਂ ਬਣੇ, ਨਾਲ ਦੇ ਮਰਗਾੜ ਆ, ਕਿਤੋਂ ਗਲੇ ਛਲੇ ਨਹੀਂ। ਵੀਰਾਂ ਵਾਹ ਕੇ ਲੈ ਸਕਦੇ ਆ, ਵੀਰਾਂ ਦੇ ਹਲ ਪਾਏ ਖੜੇ ਆ ਟਰੈਕਟਰ ਦੇ ਮਗਰ, ਕਦੋਂ ਮਰਜ਼ੀ ਜਾ ਕੇ ਤੁਸੀਂ ਵਾਹ ਕੇ ਲੈ ਵੇਖ ਸਕਦੇ ਟਰੈਕਟਰ। ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰੋ। ਵੀਰੇ, ਇਕਾਨਵੇਂ ਮਾਡਲ ਅੱਠ ਸੌ ਪਚਵੰਜਾ ਟਰੈਕਟਰ ਆ, ਨੱਬੇ ਤੇ ਇੱਕ ਇਕਾਨਵੇਂ, ਨੱਬੇ ਤੇ ਇੱਕ ਉੱਨੀ ਸੌ ਇਕਾਨਵੇਂ ਮਾਡਲ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ। ਟਰੈਕਟਰ ਬਹੁਤ ਵਧੀਆ ਅੱਠ ਸੌ ਪਚਵੰਜਾ, ਇੰਜਣ ਗੇਅਰ ਦਾ ਓਕੇ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਟਾਇਰ ਵਧੀਆ ਟਰੈਕਟਰ ਦੇ ਟਾਇਰ ਆ, ਸੱਤਰ ਪਝੱਤਰ ਪੈਸੇ, ਅੱਸੀ ਪੈਸੇ ਟਾਇਰ ਹੈਗੇ ਆ ਟਰੈਕਟਰ ਦੇ। ਡੈਕ ਸ਼ੈਕ ਲੱਗਿਆ ਵਾ, ਇੰਜਣ ਗੇਅਰ ਦਾ ਓਕੇ ਆ ਤੇ ਛੇ ਝੇਰੀ ਚੋਂ ਆ, ਪੰਜ ਸੌ ਚਾਲੀ ਚੱਕਰ ਆ ਲਿਖਿਆ ਵਾ ਉਹਦੇ ਉੱਤੇ। ਬਹੁਤ ਵਧੀਆ ਟਰੈਕਟਰ ਆ ਤੇ ਰੇਟ ਹੈਗਾ ਇੱਕ ਲੱਖ ਪਚਵੰਜਾ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਪਚਵੰਜਾ ਹਜ਼ਾਰ ਰੁਪਿਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਇੰਜਣ ਗੇਅਰ ਦਾ ਓਕੇ ਆ ਟਰੈਕਟਰ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ। ਮਾ ਵੀਰੇ, ਸੋਨਾਲੀਕਾ ਟਰੈਕਟਰ ਸੱਤ ਸੌ ਪੰਜਾਹ ਤੇ ਟਰੈਕਟਰ ਦੇ ਮੂਹਰਲੇ ਟਾਇਰ ਜਮਾਂ ਨਵੇਂ ਆ ਬਿਲਕੁਲ, ਅਜੇ ਲੀਖਣਾ ਵੀ ਨਹੀਂ ਮਰੀਆਂ ਤੇ ਮਗਰਲੇ ਵੀ ਨਵੇਂ ਆ ਟਰੈਕਟਰ ਦੇ। ਸੱਤ ਸੌ ਪੰਜਾਹ ਟਰੈਕਟਰ ਆ ਸੋਨਾਲੀਕਾ, ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ ਤੇ ਦੋ ਹਜ਼ਾਰ ਪੰਦਰਾਂ ਮਾਡਲ ਆ, ਬਹੁਤ ਘੱਟ ਟਰੈਕਟਰ ਚੱਲਿਆ ਵਾ, ਇੰਜਣ ਗੇਅਰ ਦਾ ਓਕੇ ਆ। ਵੀਰਾਂ ਦੇ ਵਾਹ ਕੇ ਲੈ ਸਕਦੇ ਆ, ਫੁੱਲ ਗਰੰਟੀ ਆ ਟਰੈਕਟਰ ਦੀ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਮੇਰੀ ਨਹੀਂ ਗਰੰਟੀ, ਅਗਲੇ ਦੀ ਆ, ਅਗਲਾ ਗਰੰਟੀ ਦੇ ਰਿਹਾ। ਦੋ ਹਜ਼ਾਰ ਪੰਦਰਾਂ ਮਾਡਲ ਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਪਾਵਰ ਟਰੈਕਟਰ ਆ, ਡਿਸਟ੍ਰੀਬਿਊਟਰ ਲੱਗਿਆ, ਬਹੁਤ ਵਧੀਆ ਟਰੈਕਟਰ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਕੋਕਾ ਪੀਸ ਟਰੈਕਟਰ ਆ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਪੈਰਦਾਨਾਂ ਤੋਂ ਰੰਗ ਨਹੀਂ ਲਿਆ। ਦੋ ਹਜ਼ਾਰ ਪੰਦਰਾਂ ਮਾਡਲ, ਸੱਤ ਸੌ ਪੰਜਾਹ ਦਾ ਸੋਨਾਲੀਕਾ। ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ 'ਤੇ ਕਰ ਸਕਦੇ ਆ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ। ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ ਚੈਨਲ। ਚੱਕ ਦਿਓ ਫੱਟੇ।